ਦਲਨਾ ਮੇਲਾ ਵਾ ਤੇ ਸੀ ਸਾਹਿਬ ਨੇ 4 ਤੋਂ 9 ਤੱਕ ਜਿਹੜਾ ਆਰਾਮਨਗਰ ਦਾ ਫਾਟਕ ਹੈ ਇਹਦੇ ਬੰਦ ਕਰਨ ਦੇ ਆਰਡਰ ਦਿੱਤੇ ਸੀਗੇ ਸੁਪਰਡੈਂਟ ਡੀਆਰਐਮ ਨੂੰ ਬਰੋਜਪੁਰ ਤੇ ਅੱਜ ਸਵੇਰੇ ਮੈਂ ਲੋਕਾਂ ਨਾਲ ਗੱਲ ਆਇਆ ਸੀ ਤੇ ਮੈਂ ਉਹਨਾਂ ਦੇ ਸਾਹਮਣੇ ਹੋ ਕੇ ਅਸੀਂ ਸੁਪਰਡੈਂਟ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਸਾਡੇ ਇਸ ਗੱਲ ਦਾ ਵਿਚਾਰ ਲਿਆ ਹੋਇਆ ਹੈ ਕਿ ਇਹ ਫਾਟਕ ਬੰਦ ਨਹੀਂ ਹੋਏਗਾ ਫਾਟਕ ਜਦੋਂ ਟ੍ਰੇਨ ਆਏਗੀ ਉਹ ਤਾਂ ਬੰਦ ਹੋਏਗਾ ਔਰ ਦੂਸਰਾ ਜਦੋਂ ਟ੍ਰੇਨ ਨਜ਼ਦੀਕ ਆਏਗੀ ਫਟਕਦੇ ਟ੍ਰੇਨ ਸਲੋ ਹੋ ਜਾਏਗੀ ਔਰ ਇੱਥੇ ਪੁਲਿਸ ਦੀ ਡਿਪਲੋਇਮੈਂਟ ਹੋ ਗਈ ਜਿਹੜੀ ਕਿ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਉਹਨਾਂ ਨੇ ਲਗਾਤੀ ਹੈ ਇੱਕ ਉਹ ਰੇਂਦਰ ਗੇਟਰ ਵੀ ਮਾਰਦੇ ਹੋ ਤੁਸੀਂ ਪੁਲਿਸ ਡਿਪਲੋਏਟ ਕਰਦੀ ਹੈ ਤਾਂ ਕਿ ਕਿਸੇ ਦੇ ਨਾਲ ਕੋਈ ਮਿਸ ਹੈਪਨਿੰਗ ਨਾ ਹੋਵੇ ਤੋਂ ਸੁਣਾਤੇ ਚਾਨੂੰਨਾਂ ਨੇ ਇਸ ਗੱਦਾ ਪਿਛਵਾੜ ਪਾਇਆ ਵੈ ਔਰ ਅਸੀਂ ਇਹ ਦਰਨਾ ਚਾਹਤਾ ਵੈ ਔਰ ਅਸੀਂ ਧੰਨਵਾਦ ਕਰਾਂਗੇ ਸੁਪਰੀਮ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਇਨਸ਼ੋਰ ਕੀਤਾ ਵੈ ਫਾਟ ਗਿਆ ਜਦੋਂ ਟレイン ਆ ਗਈ ਉਹਦੇ ਬੰਦ ਹੋ ਗਿਆ ਆਲਵੇਸ ਹਮੇਸ਼ਾ ਜਿਹੜਾ ਕੈਂਟੀ ਜਿਹੜਾ 9 ਤੱਕ ਰੈਗੂਲਰ ਬੰਦ ਰਹਿਣਾ ਸੀਗਾ ਉਹ ਨਹੀਂ ਬੰਦ ਹੋਇਆ ਅੱਜ ਅਸੀਂ ਸਾਰੇ ਇੱਥੇ ਕੱਤਰ ਅਸੀਂ ਆਮਨਗਰ ਕਿਉਂਕਿ ਸੋਂਡਲ ਦਾ ਮੇਲਾ ਵਾਹ ਡੀਸੀ ਸਾਹਿਬ ਨੇ 4 ਤੋਂ 9 ਤੱਕ ਕਿੰਨਾ ਫਾਟਕ ਆਇਆ ਇਹਦੇ ਬੰਦ ਕਰਨ ਦੇ ਆਰਡਰ ਦਿੱਤੇ ਸੀਗੇ ਸ਼ੁਭਨਦ ਐਂਡ ਡੀਆਰਐਮ ਨੂੰ ਬਰੋਜਪੁਰ ਤੇ ਅੱਜ ਸਵੇਰੇ ਮੈਂ ਲੋਕਾਂ ਨਾਲ ਗੁਰੂ ਆਇਆ ਸੀ ਤੇ ਮੈਂ ਉਹਨਾਂ ਦੇ ਸਾਹਮਣੇ ਹੋ ਕੇ ਅਸੀਂ ਸ਼ੁਭਨਦ ਨਾਲ ਮੈਂ ਗੱਲ ਕੀਤੀ ਹੈ ਕਿ ਉਹਨਾਂ ਨੇ ਸਾਡੇ ਇਸ ਗੱਲ ਦਾ ਪਿਛਵਾੜ ਜੁਆਇਆ ਹੈ ਕਿ ਇਹ ਪ੍ਰਾਟਿਕ ਬੰਦ ਨਹੀਂ ਹੋਏਗਾ ਫਾਟਕ ਜਦੋਂ ਟ੍ਰੇਨ ਆਏਗੀ ਉਹ ਤਾਂ ਬੰਦ ਹੋਏਗਾ ਪਰ ਦੂਸਰਾ ਜਦੋਂ ਟ੍ਰੇਨ ਨਜ਼ਦੀਕ ਆਏਗੀ ਫਾਟਕ ਦੇ ਟ੍ਰੇਨ ਸਲੋ ਹੋ ਜਾਏਗੀ ਔਰ ਇੱਥੇ ਪੁਲਿਸ ਦੀ ਡਿਪਲॉयਮੈਂਟ ਹੋਏਗੀ ਜਿਹੜੀ ਕਿ ਤੁਸੀਂ ਦੇਖ ਰਹੇ ਹੋ ਦੇ ਵੀ ਕਰਦੀ ਹੈ ਤਾਂ ਕਿ ਕਿਸੇ ਦੇ ਨਾਲ ਕੋਈ ਮਿਸਫੀਟਿੰਗ ਨਾ ਹੋਵੇ ਉਸ ਨਾਤੇ ਚਾਲੋਣਾ ਨੇ ਇਸ ਗੱਦਾ ਪਿਛਵਾਣ ਜਵਾਇਆ ਹੈ ਪਰ ਅਸੀਂ ਇਹ ਦਰਨਾ ਚੱਕਦਾ ਹੈ ਪਰ ਅਸੀਂ ਧੰਨਵਾਦ ਕਰਾਂਗੇ ਸੁਖਮ ਸਿੰਘ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਇਨਸ਼ੋਰ ਕੀਤਾ ਹੈ ਕਿ ਜਿਹੜਾ ਫਟ ਗਿਆ ਜਦੋਂ ਟ੍ਰੇਨ ਆ ਕੇ ਉਹਦੇ ਪੱਧਗਾ ਆਲਵੇਸ ਹਮੇਸ਼ਾ ਜਿਹੜਾ ਕਿੰਟੀ ਜਿਹੜਾ ਨੌ ਤੱਕ ਰੈਗੂਲਰ ਬੰਦ ਲੈਣਾ ਸੀਗਾ ਉਹ ਨਹੀਂ ਬੰਦ ਹੋਇਆ اسی سارے 71 اسی رام نگر کیونکہ سونڈل نا میلہ وا ہے تو ڈی سی صاحب نے 4 ਤੋਂ 9 ਤੱਕ ਇਹ ਜਿਹੜਾ رام نگر ਦਾ ਫਾਟਕ ਹੈ ਇਹਦੇ ਬੰਦ ਕਰਨ ਦੇ ਆਰਡਰ ਕੀਤੇ ਸੀਗੇ ਸੁਪਰਡੈਂਟ ਡੀਆਰਐਮ ਨੂੰ ਬਰੋਜਪੁਰ ਤੇ ਅੱਜ ਸਵੇਰੇ ਮੈਂ ਲੋਕਾਂ ਨਾਲ ਘੁੰਮ ਆਇਆ ਸੀ ਤੇ ਮੈਂ ਉਹਨਾਂ ਦੇ ਸਾਹਮਣੇ ਹੋ ਕੇ ਅਸੀਂ ਸੁਪਰਡੈਂਟ ਸਾਹਿਬ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੇ ਸਾਡੇ ਨੂੰ ਇਸ ਗੱਲ ਦਾ ਪਿਛਵਾੜ ਦੱਸਾਇਆ ਹੈ ਕਿ ਇਹ ਫਾਟਕ ਬੰਦ ਨਹੀਂ ਹੋਏਗਾ ਫਾਟਕ ਜਦੋਂ ਟ੍ਰੇਨ ਆਏਗੀ ਉਦੋਂ ਬੰਦ ਹੋਏਗਾ ਔਰ ਦੂਸਰਾ ਜਦੋਂ ਟ੍ਰੇਨ ਨਜ਼ਦੀਕ ਆਏਗੀ ਫਾਟਕ ਦੇ ਫ੍ਰੇਮ ਸਲੋ ਹੋ ਜਾਏਗੀ ਔਰ ਇੱਥੇ ਪੁਲਿਸ ਦੀ ਡਿਪਲੋਇਮੈਂਟ ਹੋ ਗਈ ਜਿਹੜੀ ਕਿ ਤੁਸੀਂ ਦੇਖ ਰਹੇ ਹੋ ਪੁਲਿਸ ਨੇ ਉਹਨਾਂ ਨੇ ਲਗਾਤੀ ਹੈ ਕਿਉਂਕਿ ਇੰਦਰ ਗੇਦਰ ਵੀ ਮਾਰਦੇ ਤੁਸੀਂ ਪੁਲਿਸ ਦੀ ਨਿਗਰਾਨੀ ਕਰਦੀ ਹੈ ਤਾਂ ਕਿ ਕਿਸੇ ਵੇਲੇ ਕੋਈ ਮਿਸਹੈਪਨਿੰਗ ਨਾ ਹੋਵੇ ਤੁਸੀਂ ਸੁਣਾਤੇ ਸਾਨੂੰ ਨਾਲੇ ਇਸ ਗੱਦਾ ਪੀਛੋਂ ਆਂਡ ਆਇਆ ਹੈ। ਪਰ ਅਸੀਂ ਇਹ ਦਰਨਾ ਚੱਕਦਾ ਹੈ। ਪਰ ਅਸੀਂ ਧੰਨਵਾਦ ਕਰਾਂਗੇ ਸੁਖਮ ਸਿੰਘ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਇੰਸ਼ੋਰ ਕੀਤਾ ਹੈ ਕਿ ਜਿਹੜਾ ਫਟ ਗਿਆ ਜਦੋਂ ਟ੍ਰੇਨ ਆ ਕੇ ਉਹਦੇ ਪੱਧਗਾ ਆਲਵੇਸ ਹਮੇਸ਼ਾ ਜਿਹੜਾ ਕੈਂਟੀ ਜਿਹੜਾ ਨੌ ਤੱਕ ਰੈਗੂਲਰ ਬੰਦ ਲੈਣਾ ਸੀਗਾ ਉਹ ਨਹੀਂ ਬੰਦ ਹੋਇਆ। ਦਾ ਫਾਟਕ ਆ ਇਹਦੇ ਬੰਦ ਕਰਨ ਦੇ ਆਰਡਰ ਦਿੱਤੇ ਸੀਗੇ ਸੁਪਰਡੈਂਟ ਡੀਆਰਐਮ ਨੂੰ ਬਰੋਜਪੁਰ ਤੇ ਅੱਜ ਸਵੇਰੇ ਮੈਂ ਲੋਕਾਂ ਨਾਲ ਗੱਲ ਆਇਆ ਸੀ ਤੇ ਮੈਂ ਉਹਨਾਂ ਦੇ ਸਾਹਮਣੇ ਹੋ ਕੇ ਅਸੀਂ ਸੁਪਰਡੈਂਟ ਸਾਹਮਣੇ ਗੱਲ ਕੀਤੀ ਹੈ ਕਿ ਉਹਨਾਂ ਨੇ ਸਾਡੇ ਇਸ ਗੱਲ ਦਾ ਵਿਚਾਰ ਲਿਆ ਹੋਇਆ ਹੈ ਕਿ ਇਹ ਫਾਟਕ ਬੰਦ ਨਹੀਂ ਹੋਏਗਾ ਫਾਟਕ ਜਦੋਂ ਟ੍ਰੇਨ ਆਏਗੀ ਉਹ ਤਾਂ ਬੰਦ ਹੋਏਗਾ ਪਰ ਦੂਸਰਾ ਜਦੋਂ ਟ੍ਰੇਨ ਨਜ਼ਦੀਕ ਆਏਗੀ ਫਾਟਕ ਦੇ ਟ੍ਰੇਨ ਸਲੋ ਹੋ ਜਾਏਗੀ ਔਰ ਇੱਥੇ ਪੁਲਿਸ ਦੀ ਡਿਪਲੋਇਮੈਂਟ ਹੋਏਗੀ ਜਿਹੜੀ ਕਿ ਤੁਸੀਂ ਦੇਖ ਰਹੇ ਹੋ ਕੋਰਿੰਦਰ ਗੇਦਰ ਮਾਰ ਦੋ ਤੁਸੀਂ ਇਹ ਪੀਪਲ ਸੇਫਟੀ ਕਰਦੀ ਆ ਤਾਂ ਕਿ ਕਿਸੇ ਦੇ ਨਾਲ ਕੋਈ ਮਿਸ ਹੈਪਨਿੰਗ ਨਾ ਹੋਵੇ ਤੋਂ ਸੁਣਾਤੇ ਚਾਲੋਣਾ ਨੇ ਇਸ ਗੱਦਾ ਪਿਛਵਾਣ ਆਇਆ ਹੈ ਔਰ ਅਸੀਂ ਇਹ ਤਰਨਾ ਚੱਕਤਾ ਹੈ ਔਰ ਅਸੀਂ ਧੰਨਵਾਦ ਕਰਾਂਗੇ ਸੁਖਮ ਸਿੰਘ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਇਨਸ਼ੋਰ ਕੀਤਾ ਹੈ ਕਿ ਜਿਹੜਾ ਫਟ ਗਿਆ ਜਦੋਂ ਟ੍ਰੇਨ ਆ ਕੇ ਉਹਦੇ ਪੱਧਗਾ ਆਲਵੇਸ ਹਮੇਸ਼ਾ ਜਿਹੜਾ ਕੈਂਟੀ ਜਿਹੜਾ ਨੌ ਤੱਕ ਰੈਗੂਲਰ ਬੰਦ ਲੈਣਾ ਸੀਗਾ ਉਹ ਨਹੀਂ ਬੰਦ ਹੋਇਆ ਤਾਂ ਤੋਂ ਨੋਟ ਕਰ ਇਹ ਜਿਹੜਾ ਆਮਨਗਰ ਦਾ ਫਾਟਕ ਹੈ ਇਹਦੇ ਬੰਦ ਕਰਨ ਦੇ ਆਰਡਰ ਕੀਤੇ ਸੀਗੇ ਸੁਪਰਡੈਂਟ TRM ਨੂੰ ਬਰੋਜਪੁਰ ਤੇ ਅੱਜ ਸਵੇਰੇ ਮੈਂ ਲੋਕਾਂ ਨਾਲ ਗੁਰੂ ਆਇਆ ਸੀ ਤੇ ਮੈਂ ਉਹਨਾਂ ਦੇ ਸਾਹਮਣੇ ਹੋ ਕੇ ਅਸੀਂ ਸੁਪਰਡੈਂਟ ਸਾਹਮਣੇ ਗੱਲ ਕੀਤੀ ਹੈ ਤੇ ਉਹਨਾਂ ਨੇ ਸਾਹਮਣੇ ਇਸ ਗੱਲ ਦਾ ਵਿਸ਼ਵਾਸ ਦਵਾਇਆ ਹੈ ਕਿ ਇਹ ਫਾਟਕ ਬੰਦ ਨਹੀਂ ਹੋਏਗਾ ਫਾਟਕ ਜਦੋਂ ਟ੍ਰੇਨ ਆਏਗੀ ਉਹ ਤਾਂ ਬੰਦ ਹੋਏਗਾ ਪਰ ਦੂਸਰਾ ਜਦੋਂ ਟ੍ਰੇਨ ਨਜ਼ਦੀਕ ਆਏਗੀ ਫਾਟਕ ਦੇ ਟ੍ਰੇਨ ਸਲੋ ਹੋ ਜਾਏਗੀ ਇਹਨੇ ਪੋਸਟ ਡਿਪਲॉयਮੈਂਟ ਹੋਗੀ ਜਿਹੜੀ ਕਿ ਤੁਸੀਂ ਦੇਖ ਰਹੇ ਹੋ ਪੀਪਲਸ ਨੇ ਉਹਨਾਂ ਨੇ ਲਗਾਤੀ ਹੈ ਕਿ ਉਹ ਰੇਦਰ గేਦਰ ਵੀ ਮਾਰਦੇ ਤੁਸੀਂ ਪੀਪਲਸ ਦੇਖਦੀ ਹੈ ਤਾਂ ਕਿ ਕਿਸੇ ਵੇਲੇ ਕੋਈ ਮਿਸ ਹੈਪਨਿੰਗ ਨਾ ਹੋਵੇ ਤੁਹਾਨੂੰ ਸੁਣਾਤੇ ਚਾਨੂਰਾਂ ਨੇ ਇਸ ਗੱਦਾ ਪਿਛਵਾਣ ਜਵਾਇਆ ਹੈ ਪਰ ਅਸੀਂ ਇਹ ਤਰਨਾ ਚੱਕਤਾ ਹੈ ਪਰ ਅਸੀਂ ਧੰਨਵਾਦ ਕਰਾਂਗੇ ਸੁਖਮਨ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਇਨਸ਼ੋਰ ਕੀਤਾ ਹੈ ਦਾ ਕਟ ਗਿਆ ਜਦੋਂ ਟ੍ਰੇਨ ਆ ਗਈ ਉਹਦੇ ਬੰਦ ਹੋ ਗਿਆ ਆਲਵੇਸ ਹਮੇਸ਼ਾ ਜਿਹੜਾ ਕਿੰਟੀ ਜਿਹੜਾ ਨੌ ਤੱਕ ਰੈਗੂਲਰ ਬੰਦ ਲੈਣਾ ਸੀਗਾ ਉਹ ਨਹੀਂ ਬੰਦ ਹੋਇਆ ਦਾ ਫਾਟਕ ਹੈ ਇਹਦੇ ਬੰਦ ਕਰਨ ਦੇ ਆਰਡਰ ਦਿੱਤੇ ਸੀਗੇ ਸ਼ੁਭਰਡ ਐਂਡ ਡੀਆਰਐਮ ਨੂੰ ਬਰੋਜਪੁਰ ਤੇ ਅੱਜ ਸਵੇਰੇ ਮੈਂ ਲੋਕਾਂ ਨਾਲ ਗੱਲ ਆਇਆ ਸੀ ਤੇ ਮੈਂ ਉਹਨਾਂ ਦੇ ਸਾਹਮਣੇ ਹੋ ਕੇ ਅਸੀਂ ਸ਼ੁਭਰਡ ਨਾਲ ਮੈਂ ਗੱਲ ਕੀਤੀ ਹੈ ਕਿ ਉਹਨਾਂ ਨੇ ਸਾਡੇ ਇਸ ਗੱਲ ਦਾ ਪਿਛਵਾੜ ਜੁਆਇਆ ਹੈ ਕਿ ਇਹ ਪ੍ਰਾਟਿਕ ਬੰਦ ਨਹੀਂ ਹੋਏਗਾ ਫਾਟਕ ਜਦੋਂ ਟ੍ਰੇਨ ਆਏਗੀ ਉਹ ਤਾਂ ਬੰਦ ਹੋਏਗਾ ਪਰ ਦੂਸਰਾ ਜਦੋਂ ਟ੍ਰੇਨ ਨਜ਼ਦੀਕ ਆਏਗੀ ਫਾਟਕ ਦੇ ਟ੍ਰੇਨ ਸਲੋ ਹੋ ਜਾਏਗੀ ਔਰ ਇੱਥੇ ਪੁਲਿਸ ਦੀ ਡਿਪਲੋਇਮੈਂਟ ਹੋ ਗਈ ਜਿਹੜੀ ਕਿ ਤੁਸੀਂ ਦੇਖ ਰਹੇ ਹੋ ਕੀ ਕਰਦੀ ਆ ਤਾਂ ਕਿ ਕਿਸੇ ਦੇ ਨਾਲ ਕੋਈ ਮਿਸ ਹੈਪਨਿੰਗ ਨਾ ਹੋਵੇ ਤੋਂ ਸੁਣਾਤੇ ਚਾਨੋਣਾ ਨੇ ਇਸ ਗੱਦਾ ਪਿਛਵਾਣ ਪਾਇਆ ਵੈ ਔਰ ਅਸੀਂ ਇਹ ਦਰਨਾ ਚਾਹਤਾ ਵੈ ਔਰ ਅਸੀਂ ਧੰਨਵਾਦ ਕਰਾਂਗੇ ਸੁਖਮਨ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਇਨਸ਼ੋਰ ਕੀਤਾ ਵੈ ਕਿ ਜਿਹੜਾ ਫਟ ਗਿਆ ਜਦੋਂ ਟレイン ਆ ਗਈ ਉਹਦੇ ਬੰਦ ਹੋਗਾ ਆਲਵੇਸ ਹਮੇਸ਼ਾ ਜਿਹੜਾ ਕੰਟੀ ਜਿਹੜਾ ਨੋਟ ਕਰ ਰੈਗੂਲਰ ਬੰਦ ਲੈਣਾ ਸੀਗਾ ਉਹ ਨਹੀਂ ਬੰਦ ਹੋਇਆ